ਬਿਸਤਰਿਆਂ ਦੀ।
ਦੇਖੋ, ਰਿਹਾ ਹੀ ਕੁਛ ਨਹੀਂ ਅੰਦਰ ਤਾਂ। ਇਹ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਦੀ ਟੀਮ ਹੈ ਜੀ, ਜਿਹੜੀ ਅੱਜ ਸੇਵਾ ਵਾਸਤੇ ਪਹੁੰਚੀ ਹੈ। ਇਹ ਸਾਡੇ ਨਾਲ ਡਾਕਟਰ ਸਾਹਿਬ ਨੇ, ਡਾਕਟਰ ਕਰਨਵੀਰ ਸਿੰਘ ਧਿਆਨਪੁਰ ਤੋਂ ਐਮਬੀਬੀਐਸ ਡਾਕਟਰ ਨੇ। ਸੋ ਜਿਨ੍ਹਾਂ ਨੂੰ ਮੈਡੀਸਨ ਵਗੈਰਾ ਦੀ ਲੋੜ ਹੈ, ਕਿਉਂਕਿ ਗਰਾਊਂਡ ਲੈਵਲ ਤੋਂ ਰਿਪੋਰਟ ਆਈ ਸੀ ਜਿਹੜੀ ਕਿ ਮੈਡੀਸਨ ਨਹੀਂ ਪਹੁੰਚ ਪਾ ਰਹੀ।
ਹਾਂ, ਚੰਗੇ ਭਲੇ ਨਵੀਂ ਕੋਠੀ
ਸੋ ਅੱਜ ਸਾਡੀ ਟੀਮ ਜਿਹੜੀ ਹੈ ਯੂਥ ਪਾਵਰ ਗਰੁੱਪ ਦੀ ਡੇਰਾ ਬਾਬਾ ਨਾਨਕ ਦੀ ਟੀਮ ਦੂਸਰੀ ਵਾਰੀ।
ਆ ਨਵੀਂ ਬਣੀ ਕੋਠੀ ਆ, ਕਿੰਨਾ ਪੈਸਾ ਲਾਇਆ ਉਹਦੇ ਕੰਮ ਵੀ ਨੀ ਕਰਦੇ। ਆਈ ਬਸ ਠੀਕ ਹੈ, ਕੋਈ ਗੱਲ ਨਹੀਂ। ਅਸੀਂ ਅੱਜ ਮੈਡੀਸਨ ਤੇ ਹੀ ਸਾਡੀ ਡਿਊਟੀ।
ਯੂਰਿਕ ਐਸਿਡ ਦਾ ਤੁਸੀਂ ਉਹ ਕਰਾ ਲੈਣਾ, ਤੇ ਜਦੋਂ ਤੁਹਾਡਾ ਜੇ ਵਧਿਆ ਆਇਆ ਨਾ, ਤੇ ਮੈਂ ਦਵਾਈ ਵੀ ਲਿਖਤੀ ਆ, ਠੀਕ ਆ? ਤੁਸੀਂ ਉਹ ਦਵਾਈ ਖਾਣੀ, ਤੁਹਾਨੂੰ ਉਹਦੇ ਨਾਲ ਫਰਕ ਪੈ ਜਾਏਗਾ, ਠੀਕ ਆ?
ਆ ਪੈਰਾਂ ਨੂੰ ਸੋਜ ਬੜੀ ਪੈ ਜਾਂਦੀ।
ਆਹ ਵੇਖੋ, ਆਹ ਗੋਲੀ ਸਵੇਰੇ ਸ਼ਾਮ ਖਾਣੀ ਹੈ ਤੁਸੀਂ, ਠੀਕ ਆ?
ਇਹ ਆਪਣੇ ਡਾਕਟਰ ਕਰਮਵੀਰ ਸਿੰਘ ਹੈ ਜੀ, ਅਹ ਧਿਆਨਪੁਰ ਤੋਂ ਐਮਬੀਬੀਐਸ ਡਾਕਟਰ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਐਵੇਂ ਕਿ ਦਵਾਈ ਪਿੱਛੇ ਤੱਕ ਤੇ ਪਹੁੰਚ ਜਾਂਦੀ ਹੈ, ਲੇਕਿਨ ਹੁਣ ਜਿੱਦਾਂ ਮਾਤਾ ਜੀ ਬਾਹਰ ਨਹੀਂ ਜਾ ਸਕਦੇ ਹਨ, ਇਹ ਤੁਸੀਂ ਘਰ ਦਾ ਜਿਹੜਾ ਨੁਕਸਾਨ ਹੋਇਆ ਦੇਖ ਲਿਆ ਕਿ ਜਿਹੜਾ ਨੀਹਾਂ ਬਹਿ ਗਈਆਂ ਹੋਈਆਂ ਨੇ ਬਿਲਕੁਲ ਹੀ, ਜਿਹੜਾ ਫਰਸ਼ ਜਿਹੜਾ ਬਹਿ ਗਿਆ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਫਰਸ਼ ਹੀ ਖਤਮ ਹੋ ਗਿਆ।
ਦਵਾਈਆਂ ਵੀ ਪਹੁੰਚਦੀਆਂ ਨੇ ਵੈਸੇ, ਲੇਕਿਨ ਰੋਡਾਂ ਤੱਕ ਹੀ ਪਹੁੰਚ ਰਹੀਆਂ ਨੇ। ਪਿੱਛੇ ਪਿੱਛੇ ਲੋਕ ਵੰਡ ਕੇ, ਪਿੱਛੇ ਪਿੱਛੇ ਰਾਸ਼ਨ ਵੰਡ ਕੇ ਜਿਹੜਾ ਹੈ ਉਹ ਘਰਾਂ ਨੂੰ ਵਾਪਸ ਚੱਲ ਜਾਂਦੇ ਨੇ।
ਵੀ ਬਜ਼ੁਰਗ ਬਜ਼ੁਰਗ ਕੈਂਪਾਂ 'ਚ ਨਹੀਂ ਜਾ ਸਕਦੇ।
ਤੇ ਜਿਹੜੇ ਬਜ਼ੁਰਗ ਨੇ ਉਹ ਨਾ ਤਾਂ ਕੈਂਪਾਂ ਜਾ ਸਕਦੇ ਨੇ ਤੇ ਜਾਂ ਨਾ ਹੀ ਜਿਹੜੀ ਕੋਈ ਸਹੂਲਤ ਰੋਡ ਤੇ ਆ ਰਹੀ ਉਹ ਲੈ ਸਕਦੇ ਨੇ। ਸੋ ਇਸ ਕਰਕੇ ਅਪੀਲ ਹੈ ਉਹਨਾਂ ਐਨਜੀਓ ਨੂੰ, ਉਹਨਾਂ ਸੇਵਾ ਸੁਸਾਇਟੀਆਂ ਨੂੰ ਜਿਹੜੇ ਸੇਵਾ ਕਰ ਰਹੇ ਨੇ, ਕਿਰਪਾ ਕਰਕੇ ਗਰਾਊਂਡ ਲੈਵਲ ਤੇ ਕੰਮ ਕਰੋ। ਪਿੱਛੇ ਟਰਾਲੀਆਂ ਤੇ ਵੰਡਣ ਦਾ ਕੋਈ ਫਾਇਦਾ ਨਹੀਂ ਹੈਗਾ, ਘਰਾਂ ਤੱਕ ਪਹੁੰਚ ਕਰੋ, ਫਿਰ ਤੁਹਾਨੂੰ ਉਹ ਰਿਐਲਿਟੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਆਊ। ਧੰਨਵਾਦ ਜੀ, ਜੁੜੇ ਰਹੋ ਯੂਥ ਪਾਵਰ ਗਰੁੱਪ ਮੇਰਾ।
ਬੁੱਢਾ ਸਰੀਰ ਆ, ਨਾ ਤਾਂ ਕੋਈ ਲੀੜਾ ਚੁੱਕਿਆ ਜਾਂਦਾ, ਨਾ ਬੈਠਿਆ ਜਾਂਦਾ। ਹੁਣ ਆਖੇ ਵੀ ਨਹੀਂ ਲੱਗਦੇ ਜਿਹੜੇ ਤਾਂ ਕੰਮ ਵਾਲੇ ਨੇ, ਉਹਨਾਂ ਨੂੰ ਆਪੋ ਆਪਣੇ ਵਿਚਾਰਿਆਂ ਨੂੰ ਚਾਹੀਦੀ। ਆਹ ਫਰਸ਼ ਸਾਰੇ ਬਹਿ
ਚੱਲ ਠੀਕ ਆ, ਬੀਪੀ ਤੁਹਾਡਾ ਠੀਕ ਆ। ਕੀ ਗੱਲ, ਦਰਦ ਆ ਦੁਰਦ ਹੁੰਦੀ ਆ ਬਾਹਾਂ ਨੂੰ ਕਿੱਥੇ?
ਹਾਂ, ਦਰਦਾਂ ਬੜੀ।
ਆਹ ਦੇਖੋ ਜੀ, ਕਿੱਦਾਂ ਸਾਰਾ ਕੁਝ ਹੀ ਜਿਹੜਾ ਆ ਘਰਾਂ ਦੇ ਵਿੱਚ ਜਦੋਂ ਪਾਣੀ ਵੜ ਗਿਆ, ਬਿਸਤਰੇ ਵਗੈਰਾ ਸਾਰੇ ਗਿੱਲੇ ਕਰਤੇ ਆ।
ਆ ਵੇ ਇਧਰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਪੱਖੋਕੇ ਟਾਹਲੀ ਸਾਹਿਬ ਅੱਜ ਸਾਰੀ ਟੀਮ ਯੂਥ ਪਾਵਰ ਗਰੁੱਪ ਔਰ ਮੈਡੀਸਨ ਦੇਣ ਆਏ ਤੇ ਬੜੀ ਅਜੀਬ ਜੀ ਹੈਰਾਨਗੀ ਹੋ ਰਹੀ ਕਿ ਐਡੀਆਂ ਸੋਹਣੀਆਂ ਕੋਠੀਆਂ ਬਣੀਆਂ, ਇੰਨਾ ਪੈਸਾ ਲਾਇਆ, ਔਰ ਜੇ ਅੰਦਰ ਇਹਨਾਂ ਦੇ ਵੇਖੇ ਤਾਂ ਅੰਦਰ ਸਾਰੇ ਖੋਖਲੇ ਹੋ ਚੁੱਕੇ। ਅੰਦਰ ਵੇਖ ਕੇ ਆਇਆ ਗੁਰਜੰਟ ਸਿੰਘ, ਅੰਦਰ ਵਿਖਾਇਓ। ਆਹ ਵੇਖੋ, ਆਹ ਕੋਈ ਪਤਾ ਨਹੀਂ ਕਿੰਨੇ ਆਪਣੀ ਵਿਚਾਰਾ ਤਨਦੇਹੀ ਦੇ ਨਾਲ ਕਮਾਈ ਕਰਕੇ ਲਾਉਂਦਾ, ਪਰ ਕ- ਕੁੱਬ ਨਿਕਲ ਗਿਆ ਦਾ ਜਦੋਂ ਸੁੱਕੀ ਹੈ ਤੇ ਬਹਿਣ ਬਹਿਣ ਤੇ ਪੂਰੀ ਤੋਂ।
ਓ ਹੋ ਹੋ, ਫਰਸ਼ ਬਹਿ ਗਏ ਹੋਏ ਆ ਸਾਰੇ। ਆਹ ਦੇਖੋ, ਸਾਰਾ ਹੀ ਸਮਾਨ ਗਿੱਲਾ ਹੋ ਗਿਆ ਹੋਇਆ, ਸਾਰਾ ਸੁੱਕਣੇ ਪਾਇਆ ਹੋਇਆ।
ਹੂੰ
ਬਹੁਤ ਮਾੜੇ ਹਾਲਾਤ ਹੈ ਜੀ, ਬਹੁਤ ਮਾੜੇ ਹਾਲਾਤ।
ਕਿੱਡੀ ਸੋਹਣੀ ਕੋਠੀ ਹੈ, ਮਾਂ ਜੀ ਕਹਿੰਦੇ ਬਹਿ ਗਈ ਆ।
ਜਿਹੜੇ ਆਉਂਦੇ ਆ ਲੱਖ ਲੱਖ ਆ ਗਏ, ਪਰ ਇਹ ਇਹਨੇ ਗੋਡੇ ਗੋਡੇ ਜਿਹੜੇ ਆਏ ਨੇ, ਇਹਨਾਂ ਨੇ ਅੰਦਰ ਬਾਹਰ ਦਿੱਤੇ, ਬਹਿ ਗਏ ਸਾਰੇ।
ਹੈਲੋ।
ਬੜੇ ਦੁੱਖ ਦੀ।
ਪਲੇਟਾਂ ਜਿਹੜੀਆਂ ਉਖੜ ਕੇ ਤਾਂ ਹੋ ਗਈਆਂ।
ਉਹ ਦੇਖਿਓ ਫਰਸ਼ ਕਿੱਦਾਂ ਅੰਦਰੋਂ ਬੈਠਾ ਹੋਇਆ ਹੈ ਸਰ, ਇਹਨੇ ਗੋਡੇ ਗੋਡੇ ਪਾਣੀ ਤੇ ਘਰ ਤੱਕ ਆਇਆ।
ਹਾਂ,
ਤੇ ਸਮਾਨ ਫਿਰ ਥੱਲੇ ਹੀ ਸਾਰਾ ਪਿਆ ਹੋਇਆ ਜੀ।
ਵਾਹਿਗੁਰੂ, ਆਹ ਵੇਖੋ, ਬਹਿ ਗਿਆ ਸਾਰੇ। ਉਹ ਤੇਰਾ, ਆਹ ਵੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੈ- ਲਾਈਟ ਲਾਈਟ ਮਾਰੀ, ਲਾਈਟ ਮਾਰੀ ਇੱਧਰ।
ਲੈ ਕੇ ਆਉਂਦੇ ਸਮਾਨ ਇਹ ਘਰਾਂ ਤੱਕ ਤੇ ਪਹੁੰਚਣ ਹੀ ਨਹੀਂ ਦਿੰਦੇ ਸਾਡੇ ਵਰਗਿਆਂ ਨੂੰ ਬਾਅਦ ਚ।
ਕੋਈ ਗੱਲ ਨਹੀਂ ਮਾਂ ਜੀ, ਕੋਈ ਨਹੀਂ, ਸਭ ਕੁਝ ਇਹੀ। ਤੁਸੀਂ ਹੁਕਮ ਕਰੋ, ਸਾਡਾ ਨੰਬਰ ਲੈ ਜਾਓ।
ਇੱਧਰ ਇੱਧਰ
ਆ ਵੀ ਥੱਲੇ ਵੀ ਆ ਆ ਸਾਰੇ ਬਹਿ ਗਏ।
ਦੋਵੇਂ ਪੈ ਗਿਆ ਥੱਲੇ।
ਤੇਰਾ ਭਲਾ ਵਾਹਿਗੁਰੂ, ਕਿੰਨਾ ਪੈਸਾ ਲਾਇਆ ਹੋਊਗਾ ਤੇ। ਆ ਲੈ ਲਓ ਬੀਬੀ ਵਗੈਰਾ ਚੈੱਕ ਕਰਾਉਣਾ
ਸਾਹ ਦੀ ਕੋਈ ਦਵਾਈ ਹੈਗੀ?
ਸਾਹ ਦੀ ਉਹ ਖਾਂਸੀਆਂ ਹੋਇਆ ਸੀ ਖਾਂਸੀ ਵਾਲੀ ਨਾਲ।
ਤੇ ਬਾਕੀ ਦੇ ਡਾਕਟਰ ਸਾਹਿਬ ਨਾਲ ਹੀ ਸਰ।
ਉਹ ਡੇ ਮੰਗਣ ਉੱਥੇ, ਕਹਿੰਦੇ ਸਾਹ ਦੀ ਦਵਾਈ ਚਾਹੀਦੀ।
ਆ ਆ ਕੋਈ ਗੱਲ ਨਹੀਂ, ਆ ਜਾਓ ਜੀ, ਆ ਜਾਓ ਭੈਣ ਜੀ, ਕਿੱਟ ਚੈੱਕ ਕਰੋ।
ਲੈ ਜਾਓ ਕਿੱਟ, ਲੈ ਜਾਓ ਨਾਲ। ਪਾਣੀ ਨਹੀਂ ਲੈ ਕੇ ਆਏ ਨਾਲ?
ਪਾਣੀ ਤੇ ਵਾਧੂ ਇੱਥੇ।
ਇੱਥੋਂ ਪੀ ਲਾ।